ਹੈਗਾ। ਤੇ ਹਾਂਜੀ ਚਾਚਾ ਜੀ, ਹੁਣ ਆਪਾਂ ਕੀ ਕਰਨਾ ਅੱਗੇ?
ਪੰਜ ਮਿੰਟ ਸੌਣਾ, ਫਿਰ ਲਾਈਟ ਆ ਗਈ, ਫਿਰ ਕਰਾਂਗੇ।
ਪੰਜ ਮਿੰਟ ਚ ਕਿਹੜਾ ਸੋਨਾ ਹੋਇਆ ਬਾਈ?
ਇਹ ਤਾਂ ਦੂਜਾ ਬਣਿਆ ਖੜਾ ਥ੍ਰੀ ਡੀ ਵਾਲਾ, ਜਿਹੜਾ ਪੰਜ ਮਿੰਟ ਦੀ ਉਹ ਸ਼ੇਵ ਕਰਾ ਕੇ ਨੈਪ ਜੀ ਲੈਣਾ ਹੁੰਦਾ, ਪੰਜ ਮਿੰਟ ਸੌਣਾ।
ਤੇ।
ਹਾਂਜੀ ਬਾਈ, ਤੇ ਇਹ ਤੁਹਾਨੂੰ ਆਪਾਂ ਲਾਈਟ ਚੰਗੀ ਤਰ੍ਹਾਂ ਦਿਖਾ ਦਿੰਨੇ ਆ। ਇਹ ਹੈਗਾ ਜੀ ਲਾਈਟ ਫੋਰਸ ਦਾ ਬੀਸਟ ਮਾਡਲ ਆ। ਬਾਈ ਬੰਦਾ ਗਰਦਾਰੀ ਕਰ ਗਿਆ। ਲੈ ਖਾ ਭੈਣ ਚੋਦਾ, ਤਿੰਨ ਸੌ ਲੱਗਿਆ ਇਹਦੇ ਤੇ।
ਕਾ ਪਾ ਪਿੱਛੋਂ ਦੀ ਪਾ।
ਉਹ ਨ- ਤੇ ਹਾਂਜੀ ਬਾਈ, ਕੰਮ ਹੋ ਗਿਆ ਡਨ, ਪੱਤੀਆਂ ਲੱਗ ਗਈਆਂ ਬਾਈ। ਦੇਖੋ ਬਾਈ, ਕਰੋ ਚੈੱਕ ਅਲਾਈਨਮੈਂਟ ਜਮਾ ਪ੍ਰੋਪਰ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਦੁਕਾਨ ਹੋ ਗਈ ਓਪਨ ਤੇ ਅੱਜ ਆ ਗਿਆ ਬਾਈ ਉਹੀ ਦਿਨ ਜਿਹਦੀ ਸਾਨੂੰ ਬਾਹਲੇ ਦਿਨਾਂ ਤੋਂ ਉਡੀਕ ਸੀਗੀ। ਤੇ ਅਸੀਂ ਅੱਜ ਪੇਟੀ ਆਪਣੇ ਟਰੈਕਟਰ ਦੀ ਕਰ ਦਈਏ ਕੰਪਲੀਟ। ਕਿਉਂ ਬੌਬ? ਤੇ ਬੌਬੀ ਹੋ ਗਿਆ ਸੀਗਾ ਬਿਮਾਰ ਬਾਈ, ਤੇ ਇਹ ਹੁਣ ਮਸਾਂ ਸੈੱਟ ਕੀਤਾ, ਦਵਾਈ ਦਵਾਈ ਦਵਾ ਕੇ ਟੀਕਾ ਲਵਾਇਆ ਕੱਲ ਇਹਦੇ ਬਾਈ, ਬਹੁਤ ਔਖਾ। ਆਹ ਦੇਖ ਲਓ ਜੀ, ਆ ਗਈ ਹੈ ਝੂਠ ਜਮਾਨੇ ਦੀ ਸਾਡੇ ਕੋਲੇ।
ਭੈਣ ਚੋਦ, ਸਿਰੇ ਦੇ ਖਾਚੇ ਹੀ ਆ।
ਇਹਨੇ ਇੰਨਾ ਸਾਨੂੰ ਤਪਾਇਆ ਨਾ ਬਾਈ, ਹੁਣ ਮੈਨੂੰ ਕਹਿੰਦਾ ਮੈਂ ਨਾ ਮਲੋਟ ਰੋਡ ਤੇ ਸਾਈਜ਼ ਦੇ ਕੇ ਤੇ ਸ਼ੀਸ਼ੇ ਵਾਲੇ ਨੂੰ ਦੇ ਕੇ ਆਉਣਾ, ਤੇ ਜਾ ਸਾਲਾ ਚਾਰ ਪਿੰਡ ਪਾਸੇ ਵੜਿਆ।
ਉਹ ਸਾਲਾ
ਭਰਾਵਾ, ਇਹ ਚ ਵੀ ਤੇਲ ਹੈ ਨਹੀਂ ਸੀਗਾ ਜਿਹੜਾ ਉਹਨੂੰ ਲੈ ਕੇ ਗਿਆ, ਕੁਦਰਤੀ ਆ ਗਿਆ। ਇਹ ਸੂਈ ਇਹਦੀ ਖਰਾਬ ਆ।
ਭੈਣ ਚੋਦ ਸੰਦੀ ਤਾਂ ਐ ਜਾਂਦਾ ਹੀ।
ਤੇ ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਆ
ਮਿਸਤਰੀ ਨੂੰ ਘੇਰ ਲਿਆ, ਮਿਸਤਰੀ ਨੂੰ ਘੇਰ ਲਿਆ ਗਿਆ।
ਮਿਸਤਰੀ ਕੋਲੇ ਤੇ ਮਿਸਤਰੀ ਨੇ ਲਵਾਤੇ ਤੜਕੇ ਤੜਕੇ ਪੈਸੇ ਮੇਰੇ ਵੀਰਿਓ। ਨਵੀਂ ਮਸ਼ੀਨ ਲਿਆਂਦੀ ਐ ਤੇ ਬਸ ਹੁਣ ਅਸੀਂ ਇਹਦੇ ਨਾਲ ਕਰਨਾ ਕੰਮ ਥੋੜਾ ਜਿਹਾ। ਚਲੋ ਜੀ, ਖੋਲੋ ਦੁਕਾਨ। ਤੁਹਾਨੂੰ ਅੱਧੀ ਪੇਟੀ ਤਾਂ ਤੁਹਾਨੂੰ ਪਤਾ ਅਸੀਂ ਬਣਾਈ ਬੈਠੇ ਸੀਗੇ ਤੇ ਬਾਕੀ ਦੀ ਅੱਜ ਬਣਾ ਦਿਆਂਗੇ, ਸਾਰੀ ਕੰਪਲੀਟ ਕਰ ਦਿਆਂਗੇ।
ਅੱਜ ਪਾਵਾਂਗੇ ਫੁੱਲ, ਅੱਜ ਫੁੱਲ ਵੀਡੀਓ ਪਾਵਾਂਗੇ।
ਹਾਂ, ਜਿਹੜੀ ਇਹ ਮਿੱਡਾਂ ਵਾਲੀ ਪੇਟੀ ਬਣਾਉਣੀ, ਉਹ ਵੀ ਅਸੀਂ ਬਣਾ ਕੇ ਤੁਹਾਨੂੰ ਵੀਡੀਓ ਵਿਖਾਵਾਂਗੇ ਵੀ ਕਿਵੇਂ ਬਣਦੀ ਹੈ ਤੇ ਕਿਵੇਂ ਦੀ ਕੁਆਲਿਟੀ ਹੈ। ਲਓ ਵੀ, ਕਹਿੰਦਾ ਜ਼ੋਰ ਪਰਖਿਆ ਜਾਣਾ ਹੈ।
ਇਹ ਜਾ ਸਿਮ ਸਿਮ
ਸਿਰ 'ਚ ਨਾ ਵਜੇ ਸਿਮ ਸਿਮ ਕਿਤੇ।
ਹੁੰਦਾ ਕਿਉਂ ਨਹੀਂ ਸਾਲਾ ਕਿ ਕੈਮਰੇ ਤੋਂ ਡਰ ਗਿਆ।
ਉਹ ਤਾਂ ਹੁਣ ਤੈਨੂੰ ਪਤਾ ਹੋਊ ਭਰਾਵਾ। ਆਹ ਦੇਖ ਲਓ ਬਈ, ਟਰੈਕਟਰ ਦੇ ਟਾਇਰ ਜਿੱਡੀ ਪੇਟੀ ਆ ਕਹਿੰਦੇ। ਉਹ ਮੀਂਹ ਤਾਂ ਨਹੀਂ ਰੱਖਦੀ ਸੀ ਓਏ? ਮੀਂਹ 'ਚ ਤਾਂ ਨਹੀਂ ਰੱਖਦੀ ਸੀ?
ਚੱਲ ਸਾਲਿਆ, ਅਸੀਂ ਤਾਂ ਅੰਦਰ ਰੱਖੀ ਬੈਠੇ ਲੈਂਟਰ ਪਾ ਕੇ, ਤੂੰ ਕਹਿੰਦਾ ਬਾਈ ਕਿਤੇ ਨਹੀਂ ਰੱਖਦੀ ਸੀ।
ਚੰਗਾ ਚੱਲ ਕੱਢ ਕੇ ਬਾਹਰ ਇਹਨੂੰ। ਤੇ ਹਾਂਜੀ ਦੋਸਤੋ, ਇਧਰ ਜਿਹੜੀ ਬਣਾਈ ਸੀ ਉਹਦਾ ਫੇਰ ਖਲਾਰਾ ਪਾਤਾ ਇਹਨੂੰ। ਨਾਲੇ ਮੈਂ ਕਹੀ ਗਿਆ ਵੀ ਐਂ ਕੰਮ ਨਾ ਕਰ, ਇਹ ਕੰਮ ਗਲਤ ਹੋ ਜਾਊਗਾ।
ਸਾਲਾ ਐ ਨਾ ਕਹੀ।
ਤੁਹਾਨੂੰ ਦੱਸਿਆ ਮਿਸਤਰੀ ਇਹ ਮਿਹਨਤੀ ਮੁੰਤੀ ਵਾਲਾ ਹੈ ਨਹੀਂਗਾ, ਇਹ ਤਾਂ ਬਸ ਦੂਜਾ ਵੀ ਫੱਟੇ ਚੀਰਨ ਵਾਲਾ ਹੀ ਹੈ। ਹਜੇ ਤੱਕ ਮਿਹਨਤੀ ਤੈਨੂੰ ਦੱਸਣੀ ਪੈਂਦੀ ਹੈ, ਠੀਕ ਹੈ। ਤੇ ਪਰ ਕੰਮ ਲੈਵਲ ਨਾਲ ਕਰਦਾ, ਇੱਕ ਖਾਸੀਅਤ ਹੈ ਇਹਦੀ ਵੀ ਕੰਮ ਇਹਨੇ ਲੈਵਲ ਨਾਲ ਹੀ ਕਰਨਾ। ਪਰ ਹੁਣ ਮੈਨੂੰ ਸਮਝ ਨਹੀਂ ਆਉਂਦੀ, ਇਹਨੇ ਫੇਰ ਪੱਟ ਕੇ ਤੇ ਹੋਰ ਰੱਖਤੀ। ਨਾਲੇ ਮੈਨੂੰ ਆਖੇ ਮੈਂ ਤੂੰ ਇਹ ਆ ਨਾ ਕਰ, ਪਹਿਲਾਂ ਆਪਾਂ ਅੰਦਰ ਵਾਲੀਆਂ ਪਾਰਟੀਸ਼ਨਾਂ ਪਾਉਣੀਆਂ ਫੇਰ ਕਰਨਾ। ਨਹੀਂ ਨਹੀਂ, ਆਈਂ ਪਾ ਦੂੰਗਾ ਮੈਂ ਮੋਹਰੇ ਕੱਢ ਕੇ, ਮੈਂ ਮੋਹਰੇ ਕੱਢ ਕੇ ਪਾ ਲਈ ਫਿਰ ਤੂੰ ਕੋਈ ਨਹੀਂ। ਕਿਵੇਂ ਆ ਤਾਂ ਨੂੰ ਗਰਮ ਮਾੜਾ ਜਿਹਾ।
ਚੇਂਜ ਕੀਤਾ ਭਰਾਵਾ।
ਪਾਲੇ ਮੋਰੇ ਕੱਢ ਕੇ।
ਜਦੋਂ ਬਈ ਬਣ ਗਈ ਉਦੋਂ ਦੱਸਾਂਗੇ।
ਲਓ ਬਈ ਕਰੋ ਚੈੱਕ। ਹਾਂ ਬਣਾ ਬਣੂਗੀ ਤਾਂ ਸਹੀ, ਦਿਮਾਗ ਤਾਂ ਮੇਰਾ ਖਾਈ ਜਾਂਦੇ ਆ।
ਸਾਲਾ ਪੇਟੀ
ਲੈਵਲ ਲੂਵਲ ਕਰਕੇ ਬਈ ਜਮਾਂ ਸਿੱਧੀਆਂ ਲਾਉਣੀਆਂ ਪਾਰਟੀਸ਼ਨਾਂ, ਐਨ ਇੱਕ ਨੰਬਰ ਕੰਮ ਕਰਨਾ ਮਿਸਤਰੀ ਕਹਿੰਦਾ।
ਨਾਲੇ ਮਿਸਤਰੀ ਦੀ ਵੇਹ ਹੀ ਕਹਿੰਦੀ ਆ।
ਰੋਟੀ ਦਾ ਤਾਂ ਪ੍ਰਬੰਧ ਕਰ ਯਾਰ, ਭੁੱਖ ਲੱਗੀ ਪਈ ਆ। ਇੱਧਰ ਤਾਂ ਲਾਉਣੀ ਨਹੀਂ
ਵੇਹ ਹਾਂ,
ਐ ਓਏ, ਰੋਟੀ ਦਾ ਤਾਂ ਪ੍ਰਬੰਧ ਕਰ।
ਰੋਟੀ ਕਹਿ ਦਿੰਦਾ, ਮਾਤਾ ਹੀ ਹੈ ਨਹੀਂ ਘਰੇ ਆਪਣੀ।
ਚੰਗਾ ਭਰਾਵਾ, ਢਾਬੇ ਤੋਂ ਢਾਬੇ ਤੋਂ ਹੀ ਖਾਣੀ ਪੈਣੀ ਹੈ।
ਉੱਥੋਂ ਫੜ ਲਿਆਉਣੇ ਆ, ਲਿਆ ਦਿੰਦਾ ਸਾਲਾ ਢਾਬੇ।
ਨਹੀਂ ਘਰੋਂ ਆਏ ਨਹੀਂ ਰੋਟੀ ਆਪਣੀ, ਛੇੜੀ ਜਾਂਦਾ ਤੈਨੂੰ ਮੈਂ।
ਨਹੀਂ ਨਹੀਂ, ਢਾਬੇ ਤੋਂ ਖਾ ਲੈਂਦੇ।
ਤੇ ਬਾਕੀ ਬਈ ਤੁਹਾਨੂੰ ਅੱਗੇ ਕਰਾਉਣਾ ਚੈੱਕ ਇਹਦੀ ਕਰਾਂਗੇ ਬੇਈ ਚੰਗੀ ਤਰ੍ਹਾਂ, ਜਿਹੜਾ ਇਹਨੇ ਸਾਨੂੰ ਖਰਾਬ ਕੀਤਾ, ਠੀਕ ਹੈ। ਤੇ ਟਾਈਮ ਸਿਰ ਤੁਹਾਨੂੰ ਰਿਪੋਰਟ ਦਿੰਦੇ ਰਵਾਂਗੇ ਵੀ ਕਿਵੇਂ ਕੰਮ ਕਰਨਾ ਕਿਵੇਂ ਨਹੀਂ।
ਸਾਡਾ ਹੀ
ਤੇ ਬਾਕੀ ਇਹਦੀ ਇਹਦੇ ਨਾਲ ਤਾਂ ਅਸੀਂ ਚੰਗੀ ਤਹਿਕੀਕਾਤ ਕਰਨੀ ਹੈ। ਬੌਬੀ ਆ ਜਾਂਦੇ ਬਸ, ਫੇਰ ਲਾਵਾਂਗੇ ਸਿਰਾ ਅਸੀਂ।
ਹਾਂਜੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਬਣਾਈ ਜਾਂਦੇ ਸੀ ਪੇਟੀ ਤੇ ਕੰਮ ਹੋ ਗਿਆ ਖਰਾਬ, ਲਾਈਟ ਜਾ ਵੜੀ ਤੇ ਚਾਚੇ ਦਾ ਤਾਂ ਪਹਿਲਾਂ ਹੀ ਮਨ ਹੈ ਨਹੀਂ ਸੀਗਾ, ਚੱਲ ਉੱਤੋਂ ਲਾਈਟ ਵੀ ਜਾ ਵੜੀ, ਹੁਣ ਬੈਠਾ ਹੈਗਾ। ਤੇ ਹਾਂਜੀ ਚਾਚਾ ਜੀ, ਹੁਣ ਆਪਾਂ ਕੀ ਕਰਨਾ ਅੱਗੇ?
ਪੰਜ ਮਿੰਟ ਸੌਣਾ, ਫਿਰ ਲਾਈਟ ਆ ਗਈ, ਫਿਰ ਕਰਾਂ।
ਪੰਜ ਮਿੰਟ ਚ ਕਿਹੜਾ ਸੋਨਾ ਹੋਇਆ ਬਾਈ?
ਇਹ ਤਾਂ ਦੂਜਾ ਬਣਿਆ ਖੜਾ ਥ੍ਰੀ ਡੀ ਵਾਲਾ, ਜਿਹੜਾ ਪੰਜ ਮਿੰਟ ਦੀ ਉਹ ਸ਼ੇਵ ਕਰਾ ਕੇ ਨੈਪ ਜੀ ਲੈਣਾ ਹੁੰਦਾ, ਪੰਜ ਮਿੰਟ ਸੌਣਾ ਹਨਾ ਬੜਾ
ਤੇ ਇੱਕ ਆਪਾਂ ਮਿੱਤਰੋ ਨਵਾਂ ਸੰਦ ਲਿਆਂਦਾ ਹੈਗਾ, ਆਪਾਂ ਲਿਆਂਦਾ ਕਿ ਚਾਚੇ ਨੇ ਲਿਆਂਦਾ?
ਆਪਾਂ ਹੀ ਲਿਆਂਦਾ। ਇਹ ਕੀ ਲਿਆਂਦਾ? ਇਹ ਤਾਂ ਗੱਲਾਂ ਖੁਰਕਦਾ ਹੀ
ਹਾਂ ਚਾਚਾ।
ਇਹਨਾਂ ਦਾ ਕੀ ਆ? ਇਹਨਾਂ ਦਾ ਕੀ ਆ? ਕੁਛ ਨਹੀਂ ਇਹਨਾਂ ਦਾ। ਇਹ ਬਸ
ਸਾਡੇ ਕਟਰ ਕਰਕੇ ਬੱਲੀ ਰੰਗ ਭਾਗ ਲੱਗੇ ਆ ਜਿੱਦੇ ਦਾ ਤੂੰ ਵਰਤਦਾ।
ਆਹੋ ਚਾਚਾ ਕਰ ਓਪਨਿੰਗ।
ਅਨਬਾਕਸਿੰਗ ਕਰਨ ਲੱਗਿਆ, ਚੱਕ ਤੈਨੂੰ ਓਪਨਿੰਗ ਤੇਰੇ
ਦੂਜੂ ਬਣਾ ਕੇ ਵੀ ਪਾਉਣੀ ਵੀਡੀਓ।
ਪਾ ਦਿਆਂਗੇ ਰੀਲ ਤੇਰੇ ਅਕਾਊਂਟ ਤੇ ਵੀ ਬਾਈ ਇਹਦਾ। ਹਾਂਜੀ ਬਾਈ, ਇਹ ਬਾਈ ਦਾ ਅਕਾਊਂਟ ਹੈਗਾ ਮੀਤ ਮੀਤ ਸਿੰਘ ਦੇ ਨਾਂ ਤੇ ਕੁਛ ਇਹੋ ਜਿਹਾ ਕੁਛ ਹੈ, ਇੱਕ ਤਾਂ ਨਾਂ ਹੈ ਤੇ ਬਹੁਤ ਔਖਾ, ਤੇ ਤੁਸੀਂ ਇਹਨੂੰ
ਹੂੰ
ਤੇਤੀ ਗਿਆਰਾਂ,
ਫੋਲੋ ਕਰ ਲਿਓ ਬਾਈ ਯਾਰ।
ਹਾਂ, ਚਾਚੇ ਦਾ ਆਪਣੇ ਦਾ ਬਹੁਤ ਵਧੀਆ ਕੰਮ ਆ ਲੱਕੜ ਦਾ, ਆਪਣੀ ਸਾਰੀ ਤਿਆਰ ਇਹਨਾਂ ਨੇ ਕਰੀ ਆ ਤਿਆਰ।
ਤੇਤੀ ਗਿਆਰਾਂ।
ਬਾ ਮਿਹਨਤੀ ਵਾਲਾ ਤੁਹਾਨੂੰ ਦੱਸਿਆ ਹੀ, ਮਿਹਨਤੀ ਵਾਲਾ ਬੰਦਾ ਤੁਹਾਨੂੰ ਅੱਡ ਰੱਖਣਾ ਪਊਗਾ, ਠੀਕ ਹੈ।
ਚਾਚੇ ਨੇ ਕਰਿਆ ਆਪਣੀ ਦੁਕਾਨ ਤੇ ਸਾਰੀ ਲੱਕੜ ਦਾ ਕੰਮ, ਤਾਂ ਹੀ ਉਹ ਗੇਟ ਗੂਟ ਝੱਲੇ ਫਿਰਦੇ ਸਾਰੇ।
ਸਾਲੇ ਦਾ
ਕਿਉਂ ਬਾਈ?
ਪੁੱਛ ਨਾ ਸ਼ੀਸ਼ਾ ਲਾ ਕੇ ਆਇਆ, ਉਸ ਸਿਰ 'ਚ ਵੱਜਣਾ ਸ਼ੀਸ਼ਾ ਡਿੱਗ ਪਿਆ।
ਹਾਂਜੀ ਚਾਚਾ ਜੀ। ਸ਼ੀਸ਼ਾ ਜੀ ਚਾਚਾ ਜੀ ਲਾ ਕੇ ਆਏ।
ਮੈਂ ਸ਼ੀਸ਼ਾ ਲਾ ਕੇ ਦੇਵਾਂਗਾ ਕਹਿੰਦਾ ਬਾਬੇ ਦੀ ਫੋਟੋ ਵਾਲਾ, ਉਹ ਡਿੱਗ ਪਿਆ, ਬਾਬਾ ਸਿਰ 'ਚ ਨਹੀਂ ਵੱਜਿਆ, ਪਾਸੇ ਬੈਠੇ ਸੀਗੇ,
ਹਏ ਬਾਬਾ ਬਚਾਅ ਹੋ ਗਿਆ ਸੀ, ਪਾਸੇ ਬੈਠੇ ਸੀਗੇ।
ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਗਏ। ਤੇ ਹਾਂਜੀ ਬਾਈ, ਲਾਈਟ ਗਈ ਆ, ਰੋਟੀ ਪਾਣੀ ਲਿਆ ਖਾ ਅਸੀਂ ਤੇ ਨਾਲੇ ਪੀ ਲਈ ਲੱਸੀ, ਤੇ ਲੱਗ ਗਿਆ ਪੇਟੀ ਬਣਾਉਣ ਬਈ। ਤੇ ਆਪਣੇ ਕੋਲੇ ਕਸਟਮਰ ਵੀ ਆ ਰਹੇ ਆ ਲਾਈਟ ਫੋਰ ਬੀਸ ਮਾਡਲ ਲਵਾਉਣ, ਉਹ ਵੀ ਲਾਉਣੀ ਆ ਆਪਾਂ, ਪੱਤੀਆਂ ਪੁੱਤੀਆਂ ਬਣਾ ਕੇ ਤੁਹਾਨੂੰ ਦਿਖਾਵਾਂਗੇ।
ਉਹ ਚ ਕੀ ਬਣੀ
ਇਧਰ ਗੁਣੀਏ ਗਾਣੀਏ ਹੋਣੀ ਵਾਵਾ ਤਕੜੀ ਬਣਾਈ ਬੈਠੇ ਆ ਮਿਸਤਰੀ ਸਾਹਿਬ, ਕਰੋ ਚੈੱਕ। ਅੱਜ ਕਹਿੰਦੇ ਪੇਟੀ ਬਣਾ ਹੀ ਦੇਣੀ ਆ, ਕੁਛ ਮਰਜ਼ੀ ਹੋ ਜੇ।
ਹਾਂਜੀ ਮਿੱਤਰੋ, ਆਪਾਂ ਕਿਸੇ ਦੁਕਾਨ ਤੇ ਤੇ ਅੱਜ ਲਾਉਣਾ ਬਾਈ ਆਪਾਂ ਲਾਈਟ ਫੋਰਸ ਦਾ ਬੀਸਟ ਮਾਡਲ। ਪਹਿਲਾਂ ਤੁਹਾਨੂੰ ਲਾਈਟ ਦਿਖਾ ਦਿੰਨੇ ਆ ਬਾਈ। ਆ ਰਿਹਾ ਬਾਈ, ਇਹ ਬੀਸਟ ਮਾਡਲ ਆ ਬਾਈ ਲਾਈਟ ਫੋਰਸ ਦਾ, ਪੂਰਾ ਹੈਵੀ ਆ। ਬਾਈਆਂ ਤੇ ਲਾਉਣਾ ਅੱਜ ਆਹ, ਤੇ ਪੱਤੀਆਂ ਪੁੱਤੀਆਂ ਲਾਈ ਜਾਂਦੇ ਆ ਬਾਈ ਵਰਗੇ, ਤੇ ਬਾਈਆਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਜੀ ਵਧੀਆ, ਠੀਕ ਠਾਕ।
ਕਿਹੜਾ ਪਿੰਡ ਆ ਬਾਈ ਆਪਣਾ?
ਰੁਪਈਆਂ ਵਾਲਾ ਪਿੰਡ ਆ ਬਈ ਆਪਣਾ, ਫਰੀਦਕੋਟ ਚ ਬਈ।
ਠੀਕ ਆ, ਕਿਹੜੇ ਏਰੀਏ 'ਚ ਰਹਿ ਗਿਆ ਬਾਈ ਇਹ? ਠੀਕ ਆ, ਤੇ ਬਾਕੀ ਬਾਈ ਵਰਗੇ ਲਾਈ ਜਾਂਦੇ ਆ ਪੱਤੀਆਂ ਪੁੱਤੀਆਂ, ਤੇ ਬਾਕੀ ਤੁਹਾਨੂੰ ਫਿਟਿੰਗ ਚੈੱਕ ਕਰਾਵਾਂਗੇ ਸਾਰੀ। ਹਾਂਜੀ ਮਿੱਤਰੋ, ਆਪਣੇ ਇੱਕ ਕਜ਼ਨ ਆਇਆ ਸੀਗਾ। ਹਾਂਜੀ ਬਾਈ, ਕੀ ਹਾਲ ਆ?
ਵਧੀਆ ਬਾਈ।
ਕਿੱਥੋਂ ਆਇਆ ਬਾਈ ਤੂੰ?
ਮੈਂ ਮੈਂ ਸਰਕਾਰੀ ਬਠਿੰਡਾ।
ਅੱਛਾ, ਕਿਵੇਂ ਲੱਗ ਰਿਹਾ ਤੈਨੂੰ ਸਾਡੇ ਕੋਲ ਆ ਕੇ?
ਵਧੀਆ ਬਾਈ, ਵਧੀਆ।
ਠੀਕ ਆ। ਇਹ ਬਾਈ ਆਪਣੇ ਹੈਗਾ ਬਾਬੇ ਦਾ ਮੁੰਡਾ, ਪੂਰਾ ਲਿਆਜੀ ਆ ਆਪਣਾ ਮੁੰਡਾ, ਤੇ ਕੰਮ ਕੁੰਮ ਵੀ ਚੱਲੀ ਜਾਂਦਾ ਆਪਣਾ ਪੂਰਾ। ਕਿਸੇ ਨੂੰ ਲਾਈਟ ਫੋਰ ਦੀ ਰੀਜਨਲ ਵਾਇਰਿੰਗ ਆ ਬਾਈ, ਉਹ ਬਾਈ ਕੋਲੇ ਰੀਜਨਲ ਵਾਇਰਿੰਗ ਪਾਵਾਂਗੇ ਬਾਈ ਆਪਾਂ। ਤੇ ਆਹ ਡੱਬਾ ਦੂਜਾ ਪਿਆ ਲਾਈਟ ਫੋਰਸ ਵਾਲਾ ਵਾਇਰਿੰਗ ਵਾਲਾ ਹੀ, ਬਾਕੀ ਤੁਹਾਨੂੰ ਚੈੱਕ ਕਰਾਵਾਂਗੇ ਸਾਰਾ।
ਹਾਂਜੀ ਬਾਈ, ਤੇ ਇਹ ਤੁਹਾਨੂੰ ਆਪਾਂ ਲਾਈਟ ਚੰਗੀ ਤਰ੍ਹਾਂ ਦਿਖਾ ਦਿੰਨੇ ਆ। ਇਹ ਹੈਗਾ ਜੀ ਲਾਈਟ ਫੋਰਸ ਦਾ beast model, made in Australia ਬਾਈ। ਇਹਦੇ ਵਿੱਚ ਤਿੰਨ ਮੋਡ ਹੁੰਦੇ ਆ ਬਾਈ, ਹਾਈ, ਲੋ ਤੇ ਬੀਸਟ। ਠੀਕ ਹੈ, ਆਹ ਬੀਸਟ ਮੋਡ ਹੁੰਦਾ ਇਹਦਾ ਵੀ, ਇਹ ਸਾਰਿਆਂ ਨਾਲੋਂ ਤੇਜ਼ ਮੋਡ ਹੁੰਦਾ ਇਹਦੇ ਵਿੱਚ। ਇਹਦੀ ਸਵਿਚ ਆਉਂਦੀ ਹੈ ਵੀਰੇ, ਉਹ ਤੁਹਾਨੂੰ ਦਿਖਾ ਦਿਆਂਗੇ ਅਸੀਂ ਕਿਸ ਟਾਈਪ ਦੀ ਆਉਂਦੀ ਆ। ਇਹਦੇ ਵਿੱਚ ਇਹ ਸਲਿਮ ਹੁੰਦੀ ਆ ਬਾਈ ਲਾਈਟ, ਲਾਈਕ ਅ ਸਟੈਡੀ, ਤੇ ਇਹਦੀ ਵਾਇਰਿੰਗ ਵੀ ਬਹੁਤ ਹੈਵੀ ਆਉਂਦੀ ਆ, ਓਰੀਜਨਲ ਵਾਇਰਿੰਗ ਹੀ ਚੱਲਦੀ ਹੈ ਇਹਦੇ ਨਾਲ ਬਾਈ। ਕਪਲਰ ਟੂ ਕਪਲਰ ਕੰਮ ਹੁੰਦਾ ਇਹਦਾ। ਦੇਖੋ ਬਾਈ, ਇੱਧਰ ਇਹਦੇ ਨਾਲ ਅਟੈਚ ਹੋ ਕੇ ਲਾਈਟਾਂ ਵਾਲੇ ਨਾਲ ਲਾਈਟਾਂ ਔਨ ਹੋਣਗੀਆਂ ਤੇ ਲਾਈਟਾਂ ਔਨ ਹੋਣਗੀਆਂ, ਨਹੀਂ ਤਾਂ ਨਹੀਂ ਹੋਣਗੀਆਂ। ਠੀਕ ਹੈ, ਤੇ ਇੱਧਰ ਆਹ ਕਪਲਰ, ਆਹ ਕੈਪਲਰ ਹੁੰਦੇ ਆ ਬਾਈ। ਇਹ ਓਰੀਜਨਲ ਲਾਈਟ ਫੋਰਸ ਦੀ ਵਾਇਰਿੰਗ ਆ। ਬਾਕੀ ਵਾਇਰਿੰਗ ਕਰਨ ਦਾ ਤਜਰਬਾ ਹੋਣਾ ਚਾਹੀਦਾ ਬੰਦੇ ਨੂੰ, ਮਾੜੇ ਬੰਦੇ ਤੋਂ ਕੰਮ ਨਾ ਕਰਾਇਓ ਬਾਈ। ਆ ਇੱਧਰ ਤੁਸੀਂ ਚੈੱਕ ਕਰ ਲਓ, ਓਰੀਜਨਲ ਲਾਈਟ ਫੋਰਸ ਲਿਖਿਆ ਹੋਇਆ ਇੱਥੇ। ਓਰੀਜਨਲ ਵਾਇਰਿੰਗ ਹੈ ਲਾਈਟ ਫੋਰਸ ਦੀ, ਚਾਲੀ ਐਂਪੀਅਰ ਦੀ ਇਹਦੇ ਨਾਲ ਆਉਂਦੀ ਆ ਉਹ ਰਿਲੇ ਵੀਰੇ। ਠੀਕ ਹੈ, ਤੇ ਕਰੋ ਚੈੱਕ ਬਾਈ, ਸਾਰੀ ਦੇ ਹੀਟ ਪ੍ਰੂਫ ਸਲੀਵ ਚੜੀ ਹੋਈ ਹੈ। ਬਾਕੀ ਤੁਹਾਨੂੰ ਪਤਾ ਹੀ ਆਪਣੇ ਕੰਮ ਦਾ ਤਾਂ ਕੰਮ ਸਫਾਈ ਵਾਲਾ ਹੀ ਹੁੰਦਾ। ਤੇ ਇੱਧਰ ਮਿਸਤਰੀ ਸਾਹਿਬ ਹੁਣੀ, ਐਨਕਾਂ ਲਾਓ ਯਾਰ, ਮੱਥੇ ਤੇ ਨਹੀਂ ਸਵਾਦ ਆਉਂਦਾ ਗਾ ਇੱਥੇ। ਹਾਂ, ਇਹਨਾਂ ਨੂੰ ਹੁਣ ਅਸੀਂ ਚੰਗੀਆਂ ਐਨਕਾਂ ਲੈ ਕੇ ਦੇਵਾਂਗੇ ਜਦੋਂ ਸਾਡਾ ਪੇਜ ਮੋਨੋਟਾਈਜ਼ ਹੋ ਗਿਆ ਨਾ, ਉਦੋਂ ਅਸੀਂ ਇਹਨੂੰ ਐਨਕਾਂ ਚੰਗੀਆਂ ਲੈ ਕੇ ਦੇਵਾਂਗੇ। ਹਾਂ ਵੀ ਮਾਮਾ।
ਆਪਾਂ ਤਾਂ ਯਾਰ।
ਤੇ ਹਾਂਜੀ ਬਾਈ, ਕੰਮ ਹੋ ਗਿਆ ਡਨ, ਪੱਤੀਆਂ ਲੱਗ ਗਈਆਂ ਬਾਈ। ਦੇਖੋ ਬਾਈ, ਕਰੋ ਚੈੱਕ ਅਲਾਈਨਮੈਂਟ, ਜਮਾ ਪ੍ਰੋਪਰ ਪੱਤੀਆਂ ਲੱਗੀਆਂ ਤੇ ਮਜ਼ਬੂਤ ਵੀ ਪੂਰੀਆਂ ਬਾਈ। ਗੱਡੀ ਹਿਲਦੀ ਆ, ਪੱਤੀਆਂ ਨਹੀਂ ਹਿਲਦੀਆਂ ਗੀਆਂ। ਇਹ ਤੁਸੀਂ ਚੈੱਕ ਕਰ ਲਓ ਮਜ਼ਬੂਤੀ ਪੂਰੀ। ਤੇ ਰੰਗ ਰੂੰਗ ਕਰਕੇ ਲਾਈਆਂ ਬਾਈ। ਇਧਰ ਵਾਇਰਿੰਗ ਬਸ ਆਹ ਵਾਈਂਡ ਕਰਨ ਵਾਲੀ ਰਹਿ ਗਈ, ਬਾਕੀ ਸਾਰਾ ਕੰਮ ਡਨ ਆ। ਤੇ ਤੁਹਾਨੂੰ ਬਾਅਦ ਚੋਂ ਲਾਈਟਾਂ ਲਾ ਕੇ ਤੇ ਕੁਆਲਿਟੀ ਚੈੱਕ ਕਰਾਵਾਂਗੇ। ਹਾਂਜੀ ਬਾਈ, ਕੀ ਰਿਪੋਰਟ ਆ? ਓਕੇ ਰਿਪੋਰਟ ਆ ਬਾਈ। ਹਿਲਦੀਆਂ ਪੱਤੀਆਂ ਕਿ ਨਹੀਂ?
ਚਲੋ ਬਾਕੀ ਪ੍ਰੋਪਰ ਰਿਵਿਊ ਆਪਾਂ ਲੈ ਲਾਂਗੇ ਬਾਈ ਹਰਾਂ ਦਾ। ਇਧਰ ਰਾਜਵੀਰ ਹੁਣ ਆਇਆ ਜਦੋਂ ਕੰਮ ਨਿਬੜ ਗਿਆ ਸਾਰਾ, ਐਨਕਾਂ ਲਾ ਕੇ। ਭਰਾਵਾ ਹੁਣ ਨਹੀਂ ਲੋੜ ਤੇਰੀ, ਹੁਣ ਤੂੰ ਜਾ ਸਕਦਾ ਘਰੇ। ਹਾਂਜੀ ਬਾਈ, ਤੇ ਲਾਈਟਾਂ ਹੋ ਗਈਆਂ ਫਿੱਟ, ਕਰੋ ਚੈੱਕ। ਜਗਦੀਆਂ ਨਾ ਹੀਰਿਆਂ ਵਾਂਗੂ, ਹਜੇ ਨਾਲੇ ਛੱਡੀਆਂ ਨਹੀਂ ਗਈਆਂ। ਲੁੱਕ ਦੇਖੋ ਬਾਈ ਕਿੱਡੀ ਸੋਹਣੀ ਆਈ ਆ। ਇਹਦੇ ਨਾਲ ਦੋ ਫਿਲਟਰ ਆਉਂਦੇ ਆ, ਇੱਕ ਵਾਈਟ ਤੇ ਇੱਕ ਯੈਲੋ। ਤੇ ਜਿਹੜਾ ਵਾਈਟ ਆ ਉਹ ਤਾਂ ਸਾਡਾ ਬਲੈਕ ਕਰਾਇਆ ਹੋਇਆ। ਤੇ ਸੁੱਚ ਲਾਉਣ ਦਾ ਟਾਈਮ ਆ, ਉਲਝੇ ਖੜੇ ਵੀ ਸੁੱਚ ਲਾਈਏ ਕਿੱਥੇ। ਦੱਸੋ ਵੀ ਮੁੰਡਿਓ ਕਿੱਥੇ ਲਾ ਦਈਏ ਸੁੱਚ? ਇੱਥੇ ਸੋਚ ਰਹੇ ਆ, ਲਾ ਦਈਏ ਇੱਥੇ।
ਇੱਥੇ ਲਾਵਾ, ਇੱਥੇ ਜੀ,
ਬਸ ਸਹੀ ਹੈ, ਇੱਥੇ ਲਾ ਦੇ,
ਇੱਥੇ ਤਾਂ ਬਾਈ ਇਹਦਾ ਗੋਡਾ ਨਾ ਵੱਜੇ ਕਰੇ, ਇੱਥੇ ਲੋਟ।
ਬਸ ਸਹੀ ਹੈ, ਲਾ ਦੇ। ਤੇ ਬਈ ਇੱਧਰ ਵਾਇਰਿੰਗ ਤੁਹਾਨੂੰ ਦਿਖਾ ਦਿੰਦੇ ਆ। ਲਾਈਟਾਂ ਬਈ ਹਿਲਦੀਆਂ ਨਹੀਂ ਜਮਾਂ ਵੀ। ਲਓ ਬਈ ਆਹ ਵਾਇਰਿੰਗ ਹੈ, ਬਾਹਰ ਟਾਈਆਂ ਲਾਉਣ ਵਾਲੀਆਂ ਰਹਿ ਗਈਆਂ, ਇੱਥੇ ਲਾ ਕੇ ਤੇ ਕੰਮ ਡਨ ਕਰ ਦਿਆਂਗੇ। ਹਾਂਜੀ ਬਈ ਲਾਈਟਾਂ ਕਰਤੀਆਂ ਫਿੱਟ ਤੇ ਕਰੋ ਚੈੱਕ। ਬਹੁਤ ਸੋਹਣੀਆਂ ਲਾਈਟਾਂ ਲੱਗਦੀਆਂ ਬਈ ਇਹ ਬੀਸਟ ਮਾਡਲ। ਤੇ ਹੁਣ ਤੁਸੀਂ ਵਾਇਰਿੰਗ ਵੀ ਚੈੱਕ ਕਰ ਲਓ ਬਈ, ਕਿਸੇ ਪਾਸੇ ਕੋਈ ਖਲਾਰਾ ਨਹੀਂਗਾ। ਤੇ ਬਾਈ ਹਰਾਂ ਤੋਂ ਪੁੱਛਦੇ ਆ। ਹਾਂਜੀ ਬਾਈ ਕੀ ਹਾਲ ਆ, ਕਿਵੇਂ ਲੱਗਿਆ ਕੰਮ ਬਾਈ? ਓਕੇ ਰਿਪੋਰਟ ਆ ਬਾਈ, ਕੋਈ ਖਲਾਰਾ ਹੋਵੇ ਤੇ ਪੱਤੀਆਂ ਬੈਸਟ ਆ ਬਾਈ। ਕੋਈ ਵੈਲਡਿੰਗ ਕੀਤਾ ਹੋਵੇ ਕਿਤੇ, ਕੁਝ ਵੀ ਕੀਤਾ ਹੋਵੇ, ਨਟਾਂ 'ਚ ਹੋਇਆ ਬਾਈ ਕੰਮ ਸਾਰਾ। ਠੀਕ ਹੈ ਬਾਈ, ਲਓ ਬਾਈ ਕਰੋ ਚੈੱਕ। ਲਓ ਬੀਸਟ ਬਹੁਤ ਯਾਰ ਬਹੁਤ ਸੋਹਣੀ ਲਾਈਟ ਆ। ਜਿਹਨੇ ਵੀ ਚੰਗੀ ਲਾਈਟ ਤੇ ਪੈਸੇ ਲਾਉਣੇ ਆ ਬਸ ਇਹ ਚੀਜ਼ਾਂ ਲਵਾਵੇ। ਸਟੈਡੀ ਹੋ ਗਿਆ, ਲਾਈਟ ਫੋਰਸ ਹੋ ਗਿਆ। ਦੇਖੋ ਬਾਈ, ਬਾਕੀ ਤੁਸੀਂ ਬਈ ਆਪਣੇ ਵਲੌਗ ਨਾਲ ਬਣੇ ਰਹੋ। ਹਜੇ ਤੁਹਾਨੂੰ ਪੇਟੀ ਵੀ ਵਿਖਾਉਣੀ ਹੈ ਵੀ ਕਿਵੇਂ ਬਣਾਉਣੀ ਆ ਅਸੀਂ, ਕਿਵੇਂ ਬਣੀ ਆ ਉਹ। ਤੇ ਆਪਣੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਿਓ ਬਾਈ। ਤੇ ਹੋਰ ਨਵੀਆਂ ਵੀਡੀਓ ਵੇਖਣ ਵਾਸਤੇ ਤੁਸੀਂ ਆਪਣਾ ਚੈਨਲ ਨੂੰ ਪੂਰਾ ਪਿਆਰ ਦਿਓ ਬਾਈ, ਤੁਹਾਡੇ ਪਿਆਰ ਨਾਲ ਹੀ ਅਸੀਂ ਵੱਧ ਤੋਂ ਵੱਧ ਵੀਡੀਓ ਪਾਵਾਂਗੇ। ਤੇ ਕਰੋ ਬਾਈ ਚੈੱਕ ਲਾਈਟ ਦਾ ਚਾਨਣ। ਬਾਕੀ ਰਾਤ ਨੂੰ ਵੀ ਤੁਹਾਨੂੰ ਇਹਦਾ ਰਿਵਿਊ ਉਹ ਪਾ ਦਿਆਂਗੇ ਆਪਾਂ, ਇੱਕ ਸ਼ਾਟ ਲੈ ਕੇ ਬਾਈ ਰਹਿੰਦੋ ਵੀ ਕਿੰਨਾ ਕੁ ਚਾਨਣ ਆ। ਠੀਕ ਆ ਬਾਈ, ਇੱਕ ਮੈਨੂੰ ਵੀਡੀਓ ਭੇਜ ਦਿਓ ਰਾਤ ਨੂੰ ਜਗਾ ਕੇ। ਲਓ ਬਾਈ, ਤੇ ਹਾਂਜੀ ਬਾਈ ਆਪਣੇ ਕੋਲੇ ਆ ਗਈ ਗੱਡੀ ਤੂਫਾਨੀ। ਇਹ ਤੁਸੀਂ ਆਪਣੇ ਵਲੌਗਾਂ 'ਚ ਪਹਿਲਾਂ ਹੀ ਵੇਖੀ ਹੋਊਗੀ। ਤੇ ਇਹ ਹੁਣ ਬਸ ਜਮਾਂ ਹੀ ਸਿਰੇ ਵਾਲੀ ਤੂਫਾਨੀ ਗੱਡੀ ਬਣ ਗਈ ਆ। ਚੱਕਿਓ ਬਾਈ ਡਿੱਗੀ ਮਾੜੀ ਜੀ, ਵਿਖਾਈਏ ਆਪਣੇ ਸਬਸਕ੍ਰਾਈਬਰਾਂ ਨੂੰ ਕੀ ਰੱਖਤਾ ਆਪਾਂ ਇਹਦੇ ਵਿੱਚ। ਕਹਿੰਦੇ ਮੇਰੇ ਵੀਰਿਓ ਕੰਮ ਸਿਰੇ ਵਾਲਾ ਹੀ ਹੋ ਗਿਆ, ਚੱਕ ਦੇ। ਲਓ ਬਾਈ J B L ਦੇ ਦੋ ਵੂਫਰ ਲਾਏ ਪਏ ਆ ਇਹਦੇ 'ਚ।
ਤਿੰਨ ਪੀਸ ਹੀ ਆਉਣਾ ਉੱਧਰ। ਕਿਵੇਂ ਆ?
ਭੈਣ ਚੋਦਾ ਤੇਵੀਆਂ ਬਾਹਲੀਆਂ ਅੜ ਜਾਂਦੀਆਂ।
ਔਖਾ ਜਿਹਾ ਹੋਈ ਜਾਂਦਾ ਹੁਣ।
ਭੈਣ ਚੋਦਾ ਤੇਰਾ ਸੌਦਾ ਹੀ ਹੈ ਜਾਂਦਾ।
ਤਰੇਲ ਤਰੇਲ ਖਾਈ ਜਾਂਦੀਆਂ ਹਰਮੀਤ ਨੂੰ ਤਾਂ।
ਤੇ ਲਈ ਜਾਂਦਾ ਨਾ।
ਭਰਾਵਾ ਨਹੀਂ ਖਾਧਾ ਜਾਂਦਾ ਰਾਤ ਦੇ ਕਿਤੇ ਹੋਰ ਪੇਟੀ 'ਚ ਗਲੱਚ ਦੇ ਸਾਰਾ ਕੁਝ ਕੁੱਤੇ ਵਾਂਗੂ। ਆ ਵੀ ਇਧਰ ਜੋਨ ਵੀ ਆਇਆ ਬੈਠਾ। ਔਖਾ ਬਾਊ ਵੀ ਆਈ ਜਾਂਦਾ।
ਉਹ ਵੀ ਪ੍ਰੈਗਨੈਂਟ ਹੋਇਆ ਪਿਆ ਭੈਣ ਚੋਦਾ।
ਕਿਵੇਂ ਬਾਊ? ਲੱਗਦਾ ਨਹੀਂ ਇੱਕ ਨੰਬਰ ਜਿਹੜੇ ਹਿਸਾਬ ਨਾਲ ਮੂੰਹ ਦੇ ਚਿੱਠੀ ਜਾਂਦਾ।
ਮੂੰਹ ਤੇ ਚੱਬੀ ਜਾਂਦਾ ਜਿਵੇਂ ਉਹਨੇ ਮੱਝ ਥੋੜਾ ਖਾ ਕੇ ਜਦੋਂ ਭਰ
ਆ ਉਹੀ ਗਾਲਾਂ ਕਰੀ ਜਾਂਦਾ। ਹਾਂਜੀ ਦੋਸਤੋ, ਅਸੀਂ ਇਕੱਲਾ ਬਈ ਕੰਮ ਦਾ ਵਲੌਗ ਨਹੀਂ ਆ, ਮਾੜਾ ਮੋਟਾ ਵੀ ਪਾ ਦਿਆ ਕਰਾਂਗੇ ਤੁਹਾਨੂੰ। ਹਰਮੀਤ ਤਾਂ ਫਿਰ ਪੂਰਾ ਨਾ ਚੈੱਕ ਕਰ ਪਸੀਨਾ ਐ। ਇਹਨਾਂ ਦਾ ਪੇਟੀ ਬਣਾਉਂਦੇ ਨੇ ਜਿੰਨਾ ਇਹਨੂੰ ਖਾਂਦੇ ਨੂੰ ਆ ਗਿਆ। ਆ ਬਈ ਬੰਦਾ ਗਰਦਾਰੀ ਕਰ ਗਿਆ। ਲੈ ਖਾ ਭੈਣ ਚੋਦਾ ਤਿੰਨ ਸੌ ਲੱਗਿਆ ਇਹਦੇ ਤੇ।
ਕਾ ਪਾ ਪਿੱਛੋਂ ਦੀ ਪਾ।
ਉਹ ਕੰਜਰ ਦੇ ਗਲਤ ਬੋਲ ਬਾਰੀ। ਚੱਲ ਕਿੱਧਰ ਚੱਲਿਆ?
ਚੱਲਿਆ ਬਈ, ਤੇਰੇ ਗਲਤ ਬੋਲ ਰਿਹਾ।
ਨਹੀਂ ਨਹੀਂ ਜਾਣਾ ਨਹੀਂਗਾ, ਚੱਲ ਪੈਸੇ ਤਾਂ ਦੇ ਜਾਂਦੇ, ਤੂੰ ਖਾ ਭੈਣ ਚੋਦ ਨਾ ਹੁਣ ਤਾਂ।
ਪੈਸੇ ਦੇ ਚੱਲਿਆ।
ਓਏ ਖਾਣੇ ਉਹ ਵੀ ਹੈ ਨੀ ਗਾ ਇਹ।
ਇੱਕ ਤਾਂ ਮੇਰੇ ਸਾਰਿਆਂ ਨੂੰ ਖਵਾਈਏ
ਸਹੀ ਗੱਲ ਹੈ ਯਾਰ ਨਾ, ਬੇਅਦਬੀ ਨਹੀਂ ਕਰੀ ਦੀ ਖਾਣੇ ਦਾਣੇ ਦੀ ਸਾਲਿਓ।
ਤਾਈਏ ਤੇਰਾ ਢਿੱਡ ਦੁਖਦਾ, ਬੇਅਦਬੀ ਕਰਦਾ ਤੂੰ। ਤੇ ਆਪਸ 'ਚ ਲੜੀ ਜਾਂਦੇ ਆ ਤੇ ਮੈਂ ਕਰੀ ਜਾਂਦਾ ਸਾ ਦੁਨੀਆ ਜਹਾਨ ਦਾ ਸਾਰਿਆਂ ਨਾਲੋਂ ਔਖਾ ਕੰਮ, ਪੇਚਾਂ ਨੂੰ ਸਾਬਣ ਲਾ ਰਿਹਾ ਮੇਰੇ ਵੀਰਿਓ ਬੈਠ ਕੇ।
ਆ ਬੋਲ ਨੱਪ ਕੇ ਰੱਖ ਪੁੱਤ ਪੈਰ, ਐ ਨੱਪ ਕੇ ਰੱਖ
ਅਸੀਂ ਪਾਉਣਾ ਹੀ ਵਲੌਗ, ਇਹ ਮੈਨੂੰ ਵੱਡਾ ਮਾਣ ਅਸਤੀ ਕਹਿੰਦਾ ਪੇਚਾਂ ਨੂੰ ਸਾਬਣ ਲਾ ਪਹਿਲਾਂ।
ਟੱਕ ਪੁੱਤ।
ਲੈ ਵੀ ਪੇਟੀ ਬਣੀ ਜਾਂਦੀ ਆ ਤੇ ਇਹਨਾਂ ਦੇ ਲੱਛਣ ਹੀ ਨਹੀਂ ਲੋਟ ਆਉਂਦੇਗੇ।
ਐ ਕੀ ਉੱਤੇ ਬੁੜਾ ਹੋ ਗਿਆ ਥੋੜੀ ਸਾਹ।
ਗਲਤ ਗੱਲਾਂ ਨਾ ਕਰਿਆ ਕਰੋ ਯਾਰ ਤੁਸੀਂ, ਪਰਿਵਾਰਿਕ ਵਲੌਗ ਹੁੰਦੇ ਆ ਆਪਣੇ, ਤੁਹਾਨੂੰ ਪਤਾ ਨਹੀਂਗਾ।
ਇਹਦਾ ਪੇਜ ਗਿਆ।
ਹਾਂਜੀ ਤੇ ਕਹਿੰਦੇ ਨਾ ਪੰਪ ਐਡੀ ਕੁੱਤੀ ਚੀਜ਼ ਐ, ਅਸੀਂ ਇਹਨੂੰ ਪੰਪ ਐ ਜਿਹਾ ਭਰਿਆ, ਇਹ ਕਹਿੰਦਾ ਅੱਜ ਤਾਂ ਮੈਂ ਨਾਲ ਮੇਲ ਦੂੰਗਾ ਜਮਾਂ ਵੀ ਫੈਵੀਕੋਲ ਭਰਨ ਦੀ ਲੋੜ ਨਹੀਂ ਪੈਣੀ। ਦੇਖੋ ਬਾਈ ਕਰੋ ਚੈੱਕ, ਅੱਜ ਤਾਂ ਨਾ ਸਿਰਾ ਲਾਈ ਤੇ ਆਉਂਦਾ, ਕਹਿੰਦੇ ਟੱਕਰ ਨਾਲ ਟੱਕਰ ਮੇਲਦੀ ਅੱਜ ਤਾਂ। ਇੱਕ ਬਰਗਰ ਖਵਾਇਆ ਇਹਨੂੰ, ਮੁੱਲ ਮੋੜਦਾ ਬਰਗਰਾਂ ਦਾ ਤਾਂ ਯਾਰ ਹਨਾ, ਚੋਬਰ ਆ ਯਾਰ ਪੂਰਾ।
ਇੱਕ ਤਾਂ ਬਰਗਰ ਖਵਾਤਾ ਸਾਲੇ ਛੱਤੀ ਸੌ ਲੋਕਾਂ ਨੂੰ ਬਣਾ ਦੂੰਗਾ।
ਲੈ ਕਰਤੀ ਉਹੀ ਗੱਲ, ਇੱਕ ਬਰਗਰ ਨਹੀਂ ਭਰਾਵਾ, ਇੱਕ ਸਪਰਿੰਗ ਰੋਲਾਂ ਦੀ ਪਲੇਟ, ਇੱਕ ਮਨਚੂਰੀਅਨ, ਅੱਧਾ ਬਰਗਰ ਤੂੰ ਬੌਬੀ ਦਾ ਖਾਧਾ ਜਿਹੜਾ ਇਹਨੇ ਛੱਡਿਆ ਸੀਗਾ।
ਓ ਚਾਚਾ ਓਏ।
ਪੰਪ ਵਾਕਈ ਬੜੀ ਕੁੱਤੀ ਚੀਜ਼ ਆ। ਇਹਨੂੰ ਬਾ ਇੰਨਾ ਕਹਿਣ ਦੇਰ ਆ ਵੀ ਬੜਾ ਸੋਹਣਾ ਕੰਮ ਕਰਿਆ, ਤੇਰੇ ਵਰਗਾ ਹੈ ਹੀ ਕੋਈ ਨਹੀਂ।
ਵਾਹ, ਸਿਰਾ ਲੱਗ ਗਿਆ।
ਉਦੋਂ ਹੀ ਨਾ ਬਸ
ਕੀ ਹੋਇਆ?
ਫੁੱਲ ਕੇ ਦੋ ਫੁੱਟ ਵੱਧ ਜਾਂਦਾ।
ਹਾਏ ਹਾਏ, ਚੱਲ ਦੋ ਵੀ ਘੁਮਾ ਫਿਰ।
ਅੱਜ ਫੇਰ ਸਾਨੂੰ ਬਈ ਵੱਜ ਤਾਂ ਗਏ ਆ,
ਇਹਦੇ ਨਾਲ ਵੱਢਣਾ, ਇਹਦੇ ਨਾਲ ਵੱਢਣਾ ਪੈਂਦਾ ਵੜ ਕੇ।
ਪੌਣੇ ਦਸ ਹੋ ਗਏ ਆ ਤੇ ਪੇਟੀ ਦੀ ਹਜੇ ਗਲਾਈ ਇੱਕ ਹੀ ਬਣਾਈ ਆ। ਸਾਨੂੰ ਘੰਟਾ ਹੋ ਗਿਆ ਲੱਗਿਆ ਨੂੰ, ਹੋਰ ਕੁਛ ਨਹੀਂ ਕੀਤਾ, ਇਕੱਲੀ ਗਲਾਈ ਬਣਾਈ ਆ ਹਜੇ ਸਰਦਾਰ ਨੇ।
ਹਨਾ,
ਇਹ ਲੈ ਕਿਵੇਂ ਆ,
ਚੱਕ ਮਰਿਆ ਪਿਆ ਜਮਾ ਚੱਕ।
ਜਦੋਂ ਬੂਫਰ ਲੱਗ ਗਏ ਉਦੋਂ ਉਹ
ਉਹ ਚਾਚੇ ਦੀ ਸੱਦਣਾ ਆ ਕੇ।
ਚਾਚਾ ਤਾਂ ਚਕਾਈ ਖੜਾ,
ਚਾਚਾ ਤਾਂ ਉਹ ਲੈ ਕੇ ਆਇਆ
ਚਾਚਾ ਤਾਂ ਹੁਣ ਝੱਗਾ ਚੱਕੀ ਖੜਾ।
ਆ ਕਲੱਚ ਗੁੱਲਾ ਲੈ ਆਉਂਗਾ ਚਾਚਾ ਜੀ।
ਇਹਦੇ ਨਾਲ ਤੇ ਕਿੱਥੇ ਵਿੱਚ ਟੰਗ ਲੈ ਗਿਆ।
ਉਹੀ ਤਾਂ ਗੱਲ ਆ ਭਰਾਵਾ।
ਬਹੁਤ ਉੱਚੀ ਜਾਂਦੀ ਹੈ ਇਹ।
ਉਹ ਨਹੀਂ ਯਾਰ ਬਾਈ ਯਾਰ, ਇੰਨੀ ਉੱਚੀ ਕਿਵੇਂ ਜਾ ਵੜੂਗੀ?
ਇਹ ਘੱਟੋ ਘੱਟ ਜੇ ਤਗੜੀ ਵੀ ਤੇ ਇਹਦੇ ਉੱਤੇ ਆਉਣੀ ਚਾਹੀਦੀ।
ਹਾਂਜੀ ਦੋਸਤੋ, ਤੁਸੀਂ ਸਾਨੂੰ ਐਂ ਦੱਸੋ ਬਈ ਇਹ ਕਹਿੰਦਾ ਜੈਕ ਨਾਲ ਪੇਟੀ ਟੰਗ ਦਿਆਂਗੇ, ਵੀ ਟੰਗੀ ਜਾ ਸਕਦੀ ਹੈ ਕਿ ਨਹੀਂ?
ਹਾਂ, ਇੱਥੇ ਹੀ ਲਾਵਾਂਗੇ।
ਬੈਠ ਕਰਕੇ
ਕਮੈਂਟ ਕਰਕੇ ਜ਼ਰੂਰ ਦੱਸਣਾ ਬਈ ਸਾਰੇ ਭਰਾਵਾਂ ਨੇ। ਤੇ ਜੇ ਕੋਈ ਗੁੱਸਾ ਜੇ ਕੋਈ ਗੁੱਸਾ ਗਿਲਾ ਹੁੰਦਾ ਸਾਡੀ ਗੱਲ ਦਾ, ਕਿਸੇ ਦਾ ਬੁਰਾ ਲੱਗਦਾ, ਤੇ ਸਾਨੂੰ ਜ਼ਰੂਰ ਕਮੈਂਟ ਕਰਨਾ, ਠੀਕ ਹੈ?
ਸਹੀ ਗੱਲ ਆ ਬਾਈ।
ਤੇ ਹਾਂਜੀ ਦੋਸਤੋ, ਤੇ ਪੇਟੀ ਹੋ ਗਈ ਹੈ ਡਨ, ਗਲਾਈਆਂ ਗਲੂਈਆਂ ਬਣ ਗਈਆਂ ਬਾਈ।
ਬਾਕੀ
ਬਹੁਤ ਬਹੁਤ thanks ਆ ਸਾਡੇ ਮਿਸਤਰੀ ਹਰਮੀਤ ਦਾ ਬਈ। ਐਵੇਂ ਸੀਰੀਅਸ ਨਾ ਲਿਓ, ਮਿਸਤਰੀ ਬਹੁਤ ਟੌਪ ਦਾ ਇਹ। ਤੇ ਉਹ ਤਾਂ ਅਸੀਂ ਚੱਲ ਚੌੜ ਕਰਦੇ ਹੁੰਨੇ ਆ ਇਹਦੇ ਨਾਲ, ਇਹਨਾਂ ਨਾਲ ਚੱਲ ਹਾਸਾ ਮਜ਼ਾਕ ਹੋ ਜਾਂਦਾ, ਕੰਮ ਸੌਖਾ ਨਿਬੜ ਜਾਂਦਾ। ਕੰਮ ਕੁਮ ਬਹੁਤ ਓਕੇ ਕਰਦਾ ਬਾਈ। ਤੇ ਮਿਹਨਤੀ ਵਾਲਾ ਤੁਹਾਨੂੰ ਦੱਸਿਆ ਹੋਇਆ ਹੀ ਹੈ,
ਬੈਠੀ ਹੱਥ ਤੰਗ ਹੀ ਆ।
ਮਿਹਨਤੀ ਜੱਟ ਤੰਗ ਆ।
ਕੰਮ ਕਰਦਾ ਸਾਰਾ।
ਨਹੀਂ ਯਾਰ, ਕਹਿਣ ਨੂੰ ਕੀ ਕਹਿਣਾ, ਐਤਕੀ ਪੇਟੀ ਵਾਲੀ ਤੇ ਰੀਝਾਂ ਲਾ ਦੀਆਂ ਮੁੰਡੇ ਨੇ।
ਤੇਰਾ ਹਾਲਾਤ ਤਾਂ ਪੈਣੇ ਨੇ ਯਾਰ।
ਹੂੰ
ਕੀ ਬਾਤ।
ਪੱਪੀ ਲੈਣਾ ਆਏ ਤਾਂ ਬੋਬੀ ਲਊਗਾ ਪੱਪੀ ਤੇਰੀ, ਹਟਦਾ ਨਹੀਂ ਐ ਹੈ ਬਈ।
ਹੂੰ
ਲਓ ਬਈ, ਕਰੋ ਚੈੱਕ। ਬਾਕੀ ਤੁਹਾਨੂੰ ਕੱਲ ਨੂੰ ਪਤਾ ਲੱਗ ਜੂਗਾ ਵੀ ਇਹਦੇ ਵਿੱਚ ਕਿੰਨੇ ਵੂਫਰ ਲਾਉਣੇ ਆ, ਦੋ ਲਾਉਣੇ ਆ, ਤਿੰਨ ਲਾਉਣੇ ਆ, ਚਾਰ ਲਾਉਣੇ ਆ ਕਿ ਛੇ ਲਾਉਣੇ ਆ ਕਿ ਅੱਠ ਲਾਉਣੇ ਆ, ਠੀਕ ਹੈ? ਉਹ ਤੁਹਾਨੂੰ ਪਤਾ ਲੱਗੂਗਾ ਅਗਲੇ ਵਲੌਗ ਦੇ ਵਿੱਚ। ਤੇ ਬਾਕੀ ਤੁਸੀਂ ਆਪਣੇ ਵਲੌਗਾਂ ਨਾਲ ਬਣੇ ਰਹਿਣਾ, ਆਪਾਂ ਫੁੱਲ ਟਰੈਕਟਰ ਤਿਆਰ ਕਰਨਾ ਆਪਣਾ, ਤੁਹਾਨੂੰ ਸਾਰੀ ਇੱਕ ਇੱਕ ਚੀਜ਼ ਸਟੈਪ ਬਾਏ ਸਟੈਪ ਦਿਖਾਵਾਂਗੇ ਵੀ ਕਿਵੇਂ ਕਰਦੇ ਆ, ਕਿਵੇਂ ਨਹੀਂ, ਠੀਕ ਹੈ ਬਾਈ?
ਹੋ ਗਿਆ।
ਤੇ ਬਾਕੀ ਹਾਂਜੀ ਮਿਸਤਰੀ ਸਾਹਿਬ, ਕਿਵੇਂ ਆ?
ਓਕੇ ਰਿਪੋਰਟ ਆ।
ਬਰਗਰ ਹੋ ਗਿਆ ਹਜਮ?
ਹਾਂ।
ਲੱਗਦਾ ਨਹੀਂ।
ਨਹੀਂ ਨਹੀਂ।
ਚਲਾ ਫਿਰ ਰੋਟੀ ਖਾ ਆਈਏ ਬਾਹਰੋਂ, ਰੋਟੀ ਖਾ ਆਈਏ।
ਹੈ। ਨਹੀਂ ਨਹੀਂ।
ਚੰਗਾ ਭਰਾਵਾ। ਤੇ ਹਾਂਜੀ ਬਾਈ, ਗੁੱਡ ਨਾਈਟ ਸਾਰਿਆਂ ਨੂੰ, ਤੇ ਅਗਲਾ ਵਲੌਗ ਆਪਣਾ ਜ਼ਰੂਰ ਵੇਖਣਾ, ਇਸ ਪੇਟੀ ਤੇ ਹੀ ਆਊਗਾ। ਸਿਸਟਮ ਕਿਹੜਾ ਲਾ ਰਹੇ ਆ, ਕਿਵੇਂ ਲਾ ਰਹੇ ਆ, ਸਾਰੀ ਤੁਹਾਨੂੰ ਡਿਟੇਲ ਵੀਡੀਓ ਪਾਵਾਂਗੇ। ਤੇ ਬਾਏ ਬਾਏ ਕਰ ਦਿਓ, ਗੁੱਡ ਨਾਈਟ ਕਰ ਦਿਓ ਬਾਈ ਸਾਰੇ ਆਪਾਂ ਭਰਾਵਾਂ ਨੂੰ, ਠੀਕ ਹੈ? ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਤੇ ਕਮੈਂਟ ਸਾਰਾ ਕੁਝ ਕਰ ਲੈਣਾ ਬਾਈ ਤੁਸੀਂ। ਧੰਨਵਾਦ।
ਮਿਸਤਰੀ ਨਹੀਂ।
ਤੇ ਹਾਂਜੀ ਬਾਈ, ਫਾਈਨਲ ਲੁੱਕ ਕਰ ਲਓ ਚੈੱਕ। ਤੇ ਇਧਰ ਬੌਬੀ ਤੋਂ ਸਕੂਟਰ ਦਾ ਸਟੈਂਡ ਨਹੀਂ ਲੈ ਰਿਹਾ ਹੈਗਾ ਬਾਈ। ਯਾਰ ਸਿਸਟਮ ਕੀ ਆ? ਸਟੈਂਡ ਵਰਗਾ ਸਟੈਂਡ ਲਾ ਕੇ ਪਰੇ ਕਰ। ਅੱਜ ਕੱਲ ਦੇ ਨੌਜਵਾਨ ਦੇਖ ਲਓ ਲੈ।